ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ ਤੇ MH Punjab ਚੈਨਲ ਦੇ ਵਿੱਚ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਕਸਰ MH Punjab ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਕਿ ਅਜਿਹੇ ਇਨਸਾਨਾਂ ਦੇ ਨਾਲ, ਨੌਜਵਾਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਇਆ ਜਾ ਸਕੇ, ਜਿਹੜਾ ਸਮਾਜ ਨੂੰ ਬਦਲਾਵ ਲਿਆਉਣ ਦੇ ਵਿੱਚ ਆਪਾਂ ਅਨੋਖਾ ਹੀ ਜਿਹੜਾ ਜਜ਼ਬਾ ਰੱਖਦੇ ਨੇ। ਸੋ ਅੱਜ ਦਾ ਮਹਿਮਾਨ ਜਿਹੜਾ ਨੌਜਵਾਨ ਅਜਿਹੇ ਨਾਲ ਮਿਲਵਾਉਣ ਜਾ ਰਿਹਾ, ਜਿਹਨਾਂ ਨੇ ਇੱਕ ਅਨੋਖੀ ਜਿਹੀ ਪਹਿਲ ਕੀਤੀ ਹੈ, ਕਿਉਂਕਿ ਤਪਦੀ ਗਰਮੀ ਜੇਕਰ ਗੱਲ ਕੀਤੀ ਜਾਵੇ ਤਾਂ ਜੇਠ ਦਾ ਮਹੀਨਾ, ਯਾਨੀ ਕਿ ਜੂਨ ਮਹੀਨਾ ਸ਼ੁਰੂ ਹੋਣ ਵਾਲਾ, ਜਿੱਥੇ ਅੱਤ ਦੀ ਗਰਮੀ ਦਾ ਪ੍ਰਕੋਪ ਜਿਹੜਾ ਵੇਖਣ ਨੂੰ ਮਿਲਦਾ ਪਿਆ, ਜਿੱਥੇ ਉਹਨਾਂ ਦੇ ਵੱਲੋਂ ਇੱਕ ਜਿਹੜੀ ਅਲੱਗ ਜਿਹੀ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ, ਜਿੱਥੇ ਛੱਤ ਤੇ ਕੱਚੇ ਬਰਤਨ ਜਿਹੜੇ ਆ ਉਹ ਰੱਖੇ ਗਏ ਨੇ, ਜਿੱਥੇ ਪਾਣੀ ਵਿੱਚ ਪਾ ਕੇ ਰੱਖਿਆ ਗਿਆ ਤਾਂ ਜੋ ਬੇਜ਼ੁਬਾਨੇ ਪਸ਼ੂ ਜਿਹੜੇ ਆ, ਮਾਫ ਕਰਨਾ, ਜਿੱਥੇ ਕਿ ਪੰਛੀ ਜਿਹੜੇ ਆ ਕੇ ਜਿਹੜੇ ਆ ਉਹ ਆਨੰਦ ਜਿਹੜਾ ਲੈ ਸਕਣ, ਤਾਂ ਜੋ ਬੇਜ਼ੁਬਾਨੇ ਕੁਝ ਬੋਲ ਨਹੀਂ ਸਕਦੇ ਜਿਹੜੇ। ਸੋ ਉਸ ਤੋਂ ਮਹਿਮਾਨ ਮਿਲਾਉਣ ਤੋਂ ਪਹਿਲਾਂ ਤੁਹਾਨੂੰ ਜਿਹੜੇ ਮਾਰਕੀਟ ਦਾ ਹਾਲ ਜ਼ਰੂਰ ਦੱਸਾਂਗੇ। ਇਸ ਵੇਲੇ MH Punjab ਚੈਨਲ ਦੀ ਟੀਮ ਜਿਹੜੀ ਹੈ ਹਲਕਾ ਸੁਜਾਨਪੁਰ ਵਿਖੇ ਪਹੁੰਚੀ ਹੈ, ਜਿੱਥੇ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਕਿ ਗਰਮੀ ਦੇ ਜਿਹੜੇ ਕਿਵੇਂ ਦੇ ਹਾਲਾਤ ਨੇ ਔਰ ਬਿਜ਼ਨਸ ਦੇ ਵਿੱਚ ਕਿਹੜਾ ਫਰਕ ਜਿਹੜਾ ਵੇਖਣ ਨੂੰ ਮਿਲਦਾ ਪਿਆ ਇਸ ਗਰਮੀ ਦੇ ਕਾਰਨ। ਸਰ, ਗਰਮੀ ਦਾ ਕਿਵੇਂ ਦਾ ਜਿਹੜਾ ਹਾਲਾਤ ਨੇ ਇਸ ਵੇਲੇ?
ਗਰਮੀ ਦੇ ਹਾਲਾਤ ਥੋੜ੍ਹੇ ਠੀਕ ਹੀ ਆ ਹਲੇ, ਮੌਸਮ ਕਿਉਂ ਠੰਡਾ ਆ ਨਾ, ਥੋੜ੍ਹਾ ਗਰਮੀ ਘੱਟ ਪੈ ਰਹੀ ਹੈ ਬਹੁਤ।
ਹੂੰ ਹੂੰ
ਪਹਿਲਾਂ ਗਰਮੀ ਦੋ ਚਾਰ ਦਿਨ ਚੰਗੀ ਪਈ ਆ, ਹੁਣ ਮੌਸਮ ਥੋੜ੍ਹਾ ਠੰਡਾ ਆ, ਉਹਦੇ ਕਾਰਨ ਗਰਮੀ ਥੋੜ੍ਹੀ ਘੱਟ ਗਈ ਹੈ।
ਹੂੰ ਕੀ ਲੱਗਦਾ ਕਿ ਗ੍ਰਾਹਕ ਦੇ ਵਿੱਚ ਵੀ ਕੋਈ ਫਰਕ ਪਿਆ?
ਹਾਂਜੀ।
ਕਿਉਂਕਿ ਅੱਜ ਦਾ ਮੌਸਮ ਠੰਡਾ, ਬੀਤੀ ਰਾਤ ਜਿਹੜੀ ਬਾਰਿਸ਼ ਥੋੜੀ ਹਲਕੀ ਹਲਕੀ ਹੋ ਰਹੀ ਹੈ।
ਗਾਹਕ ਦਾ ਥੋੜ੍ਹਾ ਮੰਦਾ ਹੈ, ਪ੍ਰੋਗਰਾਮ ਥੋੜ੍ਹਾ ਸਨਾਟਾ ਪਿਆ, ਕਿਉਂ ਛੁੱਟੀਆਂ ਪੈ ਗਈਆਂ ਸਕੂਲ ਦੇ ਵਿੱਚ ਬੱਚਿਆਂ ਨੂੰ, ਉਸ ਕਾਰਨ ਥੋੜ੍ਹਾ ਸਨਾਟਾ ਪੜਾ ਹੁਆ, ਥੋੜ੍ਹਾ ਗਾਹਕ ਬਹੁਤ ਕਮ ਹੋ ਗਿਆ।
ਹੂੰ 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 ਤੇ ਲੋਕ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ।
ਕਿਉਂਕਿ ਤਪਦੀ ਗਰਮੀ ਜਿਹੜੀ ਵੇਖਣ ਨੂੰ ਮਿਲਦੀ ਪਈ ਹੈ।
ਹਾਂਜੀ, ਗਰਮੀ ਤਾਂ ਬਹੁਤ ਹੈ, ਬਾਹਰੋਂ ਗਾਹਕ ਘੱਟ ਆ ਰਿਹਾ ਬਹੁਤ, ਕਿਉਂ ਗਰਮੀ ਬਹੁਤ ਪੜ ਰਹੀ ਹੈ, ਲੋਕੀ ਸਨਾਟਾ ਪਿਆ, ਲੋਕੀ ਬਾਹਰੋਂ ਗਾਹਕ ਨਹੀਂ ਆਉਂਦਾ, ਘੱਟ ਆਉਂਦਾ ਗਾਹਕ ਬਹੁਤ।
ਕੱਲ ਜਿਹੜਾ ਜੇਠ ਮਹੀਨਾ ਸ਼ੁਰੂ ਹੋਣ ਵਾਲਾ, ਜਿਹਨੂੰ ਜੂਨ ਦਾ ਮਹੀਨਾ ਕਿਹਾ ਜਾਂਦਾ, ਜਿੱਥੇ ਤਪਦੀ ਗਰਮੀ ਪੈਂਦੀ ਹੈ, ਕੀ ਕਹਿਣਾ ਚਾਹੁੰਦੇ ਉਹਨਾਂ ਲਈ?
ਹਾਂਜੀ। ਹਾਂਜੀ। ਇਹਦੇ ਲਈ ਗਰਮੀ ਤਾਂ ਫਿਰ ਮੌਸਮ 'ਚ ਕੀ ਕਹਿਣਾ, ਗਰਮੀ ਤਾਂ ਪੈਣੀ ਪੈਣੀ ਹੈ ਜੀ, ਇੰਨੀ ਗਰਮੀ ਹੈ ਬੇਅੰਤ। ਇਹ ਅਗਲਾ ਮਹੀਨਾ, ਇਹ ਮਹੀਨਾ ਹੁਣ ਚੜ੍ਹਨਾ, ਇਹਦੇ ਨਾਲ ਜ਼ਿਆਦਾ ਗਰਮੀ ਹੋਣੀ ਹੈ ਬਹੁਤ। ਇਹ ਤਾਂ ਮੌਸਮ ਅੱਜ ਸਹੀ ਹੋ ਗਿਆ, ਨਹੀਂ ਤਾਂ ਗਰਮੀ।
ਵੇਖਦੇ ਕਿਉਂਕਿ ਗਰਮੀ ਜਿਹੜੀ ਅੱਤ ਦੀ ਪੈਂਦੀ ਪਈ, ਕੀ ਕਹਿਣਾ ਚਾਹੁੰਦੇ ਆ?
ਗਰਮੀ ਬਥੇਰੀ ਪਈ ਕਰਦੀ ਹੈ ਜੀ, ਅੱਜ ਮੌਸਮ ਠੰਡਾ ਆ।
ਤੇ ਮਨ ਕਰਦਾ ਸੀਗਾ ਪਹਿਲਾਂ, ਕਿਉਂਕਿ ਅੱਜ ਦਾ ਮੌਸਮ ਠੰਡਾ ਹੈਗਾ, ਪਿਛਲੇ ਬੀਤੇ ਕੱਲ ਦੀ ਜੇਕਰ ਗੱਲ ਕੀਤੀ ਜਾਵੇ ਤਪਦੀ ਗਰਮੀ ਜਿਹੜੀ ਪਈ ਹੈ, ਤੇ ਮਨ ਕਰਦਾ ਸੀਗਾ ਘਰੋਂ ਨਿਕਲਣਾ?
ਹਾਂਜੀ, ਠੀਕ। ਕਾਫੀ ਪਈ ਆ। ਨਹੀਂ, ਘਰ 'ਚ ਹੀ ਨਹੀਂ ਕਰਦਾ ਪਿਆ, ਇਹ ਮਜਬੂਰੀ ਹੋ ਤੇ ਨਿਕਲਣਾ ਵੀ ਪੈਂਦਾ।
ਕਿਉਂਕਿ ਅਸੀਂ ਤਾਂ ਬੋਲ ਸਕਦੇ ਹਾਂ ਜੇਕਰ ਸਾਨੂੰ ਕੋਈ ਚੀਜ਼ ਦੀ ਲੋੜ ਪੈਂਦੀ ਹੈ। ਬੇਜ਼ੁਬਾਨੇ ਜਿਹੜੇ ਪਸ਼ੂ ਪੰਛੀ ਜਿਹੜੇ ਜਾਨਵਰ ਹੁੰਦੇ ਨੇ, ਉਹਨਾਂ ਦੇ ਕੀ ਹਾਲਾਤ ਜਿਹੜੇ ਇਹਨਾਂ ਗਰਮੀ ਦੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲਦੇ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਲਈ?
ਹਾਂਜੀ, ਇਹ ਤੇ ਪਸ਼ੂਆਂ ਦੀ ਹਾਲਤ ਵੀ ਮਾੜੀ ਹੈ, ਪਾਣੀ ਨਹੀਂ ਮਿਲਿਆ ਕਰਦਾ ਕਈਆਂ ਜਗ੍ਹਾ। ਹਾਂਜੀ
ਹੂੰ ਲੱਗਦਾ ਕਿ ਕੋਈ ਅਨੋਖੀ ਪਹਿਲ ਜਿਹੜੀ ਉਹਨਾਂ ਲਈ ਵੀ ਕਰਨੀ ਚਾਹੀਦੀ ਹੈ ਸਾਨੂੰ।
ਹਾਂਜੀ ਹਾਂਜੀ, ਕਰਨੀ ਚਾਹੀਦੀ। ਹਾਂਜੀ।
ਸੋ ਇਹ ਲੋਕਾਂ ਨਾਲ ਗੱਲਬਾਤ ਕੀਤੀ ਗਈ। ਆਓ ਤੁਹਾਨੂੰ ਮਿਲਵਾਉਂਦੇ ਹਾਂ ਸੁਧੀਰ ਮਹਾਜਨ ਮਹਾਜਨ ਜੀ ਦੇ ਨਾਲ, ਜਿਹੜੇ ਕਿ ਇੱਕ ਪ੍ਰਾਈਵੇਟ ਕਾਲਜ ਦੇ ਵਿੱਚ ਪ੍ਰੋਫੈਸਰ ਨੇ ਔਰ ਉਸ ਤੋਂ ਇਲਾਵਾ ਜਿਹੜੇ ਇੱਕ ਸਮਾਜ ਸੇਵਕ ਵੀ ਨੇ।
ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਸਾਡੇ ਚੈਨਲ MH Punjab ਦੇ ਵਿੱਚ, ਜਿੱਥੇ ਕਹਾਣੀਆਂ ਜਗਾਉਂਦੀਆਂ ਨੇ ਸੇਵਾ ਦੀ ਜੋਤ।
ਕਿਸੇ ਨੇ ਕਿਹਾ, ਰੁੱਖ ਖੜੇ ਨੇ ਮਾਵਾਂ ਵਾਂਗ ਛਾਂ ਤੇ ਸਾਇਆ ਵਿੱਚ, ਪੰਛੀ ਤੜਫਦੇ ਜੇਠ ਦੀ ਧੁੱਪ ਪਿਆਸੇ ਰਾਹਾਂ ਵਿੱਚ। ਇੱਕ ਨੌਜਵਾਨ ਨੇ ਰੱਖੇ ਪਿਆਲੇ, ਸੀ ਪਾਣੀ ਦੀ ਪੁਕਾਰ, ਸੇਵਾ ਦੀ ਇਹ ਚਾਨਣੀ ਜਗਾਵੇ ਦਿਲਾਂ ਦਾ ਸਾਰ। ਅੱਜ ਮਿਲੋ ਪਠਾਨਕੋਟ ਦੇ ਇੱਕ ਸਮਾਜ ਸੇਵਕ ਸੁਧੀਰ ਮਹਾਜਨ ਜੀ ਨਾਲ, ਜਿਨ੍ਹਾਂ ਨੇ ਬੇਜ਼ੁਬਾਨ ਪੰਛੀਆਂ ਲਈ ਪਾਣੀ ਦੀ ਪਹਿਲ ਨਾਲ ਸਭ ਦੇ ਦਿਲ ਜਿੱਤੇ। ਤਾਂ ਸਵਾਗਤ ਕਰਦੇ ਹਾਂ ਉਹਨਾਂ ਦਾ MH Punjab ਦੇ ਮੰਚ ਦੇ ਵਿੱਚ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਮੇਰਾ ਨਾਮ ਜੀ ਸੁਧੀਰ ਮਹਾਜਨ ਹੈ। ਸੁਧੀਰ ਮਹਾਜਨ, ਸੁਜਾਨਪੁਰ ਦਾ ਮੈਂ ਰਹਿਣ ਵਾਲਾ।
ਹੂੰ
As a assistant professor A B college ਵਿੱਚ ਸੇਵਾ ਦੇ ਰਿਹਾ। ਬਾਕੀ ਆਪਣਾ ਨਿਵਾਸ ਸਥਾਨ ਵੀ ਸੁਜਾਨਪੁਰ ਹੈ।
ਹੂੰ।
ਵਿਵਸਾਇ ਆਪਣਾ ਦੁਕਾਨ ਦਾ ਵੀ ਹੈ, ਨਾਲ ਪ੍ਰੋਫੈਸ਼ਨਲ ਆਪਣੀ ਐਜੂਕੇਸ਼ਨ।
ਸੁਧੀਰ ਜੀ ਸੁਧੀਰ ਜੀ ਇਹ ਗਰਮੀ ਦੇ ਮਹੀਨੇ ਸ਼ੁਰੂ ਹੋਣ ਵਾਲੇ ਆ, ਜੇਠ ਮਹੀਨਾ ਯਾਨੀ ਕਿ ਜੂਨ ਦਾ ਮਹੀਨਾ ਸ਼ੁਰੂ ਹੋਣ ਵਾਲਾ। ਤੁਸੀਂ ਇੱਕ ਵੱਖਰੀ ਪਹਿਲ ਕੀਤੀ ਆ ਵੀ ਅ, ਪਾਣੀ ਰੱਖਣ ਦੀ ਛੱਤ ਉੱਤੇ। ਇਹ ਕਿੱਦਾਂ ਮਨ ਦੇ ਵਿੱਚ ਆਈ ਵੀ ਮੈਂ ਜਿਹੜਾ ਆ ਇਹ ਸ਼ੁਰੂਆਤ ਕਰਨੀ ਹੈ? ਇਹ ਕਿੱਥੋਂ ਪ੍ਰੇਰਨਾ ਮਿਲੀ ਤੁਹਾਨੂੰ?
ਮਨ ਦੇ ਵਿੱਚ ਚਾਰ ਪੰਜ ਸਾਲ ਹੋ ਗਏ ਭਾਅ ਜੀ ਇਹ ਕਰਦੇ ਕੰਮ, ਜੇਠ ਦੇ ਮਹੀਨੇ ਵਿੱਚ ਪਸ਼ੂ ਪੰਛੀਆਂ ਲਈ ਦਾਣਾ ਪਾਣੀ ਦੀ ਵਿਵਸਥਾ ਕਰਨੀ। ਬਾਕੀ ਥੋੜ੍ਹੇ ਸਾਲ ਪਹਿਲਾਂ ਮੈਂ ਵੀਡੀਓ ਵੀ ਦੇਖੀ। ਬਾਕੀ ਪਹਿਲਾਂ ਪਿਆਲੇ ਰੱਖੇ ਦੇ ਹੁੰਦੇ ਸੀ ਦੁਕਾਨ, ਆਪਣੇ ਦੁਕਾਨ ਦੀ ਛੱਤ 'ਤੇ ਵੀ ਰੱਖੇ ਦੇ ਸੀ, ਘਰ ਵੀ ਰੱਖੇ ਦੇ ਦੋ ਤਿੰਨ ਪਿਆਲੇ। ਫਿਰ ਮਨ 'ਚ ਆਇਆ ਕਿ ਆਈ ਸਾਨੂੰ ਅਗਰ ਪਿਆਸ ਲੱਗੇ ਜਾਂ ਭੁੱਖ ਲੱਗੇ ਆਈ ਤਾਂ ਕਿਸੇ ਨੂੰ ਕਹਿ ਸਕਦੇ ਜਾਂ ਖੁਦ ਆਪਣੇ ਹੱਥਾਂ ਨਾਲ ਪਾਣੀ ਪੀ ਲਿਆ ਜਾਂ ਕੁਛ ਕਰ ਲਿਆ। ਪਰ ਇਹ ਬੇਜ਼ੁਬਾਨ ਜਿਹੜੇ ਹੈਗੇ ਆ ਪਸ਼ੂ ਪੰਛੀ ਜਾਨਵਰ ਹੈ, ਇਹ ਕਿੱਦਾਂ ਆਪਣੀ ਵਿਅਥਾ ਦੱਸੇ, ਕਿੰਨਾ ਦੂਸਰੇ ਬੰਦੇ ਨੂੰ ਦੱਸੇ ਕਿ ਸਾਨੂੰ ਪਿਆਸ ਲੱਗੀ ਰਹੀ ਆ, ਨੀਡ ਹੈ। ਗਰਮੀਆਂ ਦਾ ਜਦੋਂ ਦਾ ਮਾਹੌਲ ਸ਼ੁਰੂ ਹੋ ਰਿਹਾ, ਇਸ ਸਾਲ ਦੀ ਗੱਲ ਕਰਾਂ ਮੈਂ, ਜੇਠ ਮਹੀਨੇ ਦੇ ਦੂਰ ਦੀ ਗੱਲ ਹੈ। ਇਸ ਸਾਲ ਅਪ੍ਰੈਲ 'ਚ ਇੰਨੀ ਗਰਮੀ ਸ਼ੁਰੂ ਹੋ ਗਈ ਕਿ ਸਾਡਾ ਬੁਰਾ ਹਾਲ ਹੋ ਗਿਆ, ਮਾਨਵ ਜਿਹੜਾ ਸਾਡੇ ਹਿਊਮਨ ਬੀਇੰਗ ਦਾ, ਅਤੇ ਪਸ਼ੂ ਪੰਛੀਆਂ ਦਾ ਕੀ ਹਾਲ ਹੁੰਦਾ ਹੈ, ਮੇਰੇ ਮਨ 'ਚ ਆਇਆ। ਫਿਰ ਅਪ੍ਰੈਲ ਮਹੀਨੇ ਤੋਂ ਮੈਂ ਸ਼ੁਰੂਆਤ ਕਰਤੀ। ਬਾਕੀ ਇਕੱਲਾ ਇਹ ਪਾਣੀ ਦੀ ਵਿਵਸਥਾ ਨਹੀਂ ਕੀਤੀ ਹੁੰਦੀ, ਕੁਛ ਨਾ ਕੁਛ ਦਾਣਾ ਪਾਣੀ ਹੋਣਾ, ਦਾਣਾ ਵੀ ਰੱਖਿਆ ਹੁੰਦਾ ਨਾਲ, ਚਾਵਲ ਹੋ ਗਏ, ਬਾਜਰਾ ਹੋ ਗਿਆ, ਕੁਛ ਵੀ ਉਹਨਾਂ ਲਈ ਕਿ ਉਹ ਭੁੱਖੇ ਨਹੀਂ ਜਾਏ, ਪਾਣੀ ਵੀ ਪੀਏ ਨਾਲ ਖਾਏ ਪੀਏ ਵੀ ਆਪਣੇ ਨਾਲ ਕੁਛ।
ਇਹਨਾਂ ਮਹੀ- ਮਹੀਨਿਆਂ ਦੇ ਵਿੱਚ, ਗਰਮੀ ਦੇ ਅੱਤ ਦੀ ਗਰਮੀ ਦੇ ਮਹੀਨਿਆਂ ਦੇ ਵਿੱਚ ਕੀ ਹਾਲ ਹੁੰਦਾ ਹੋਏਗਾ?
ਅੱਤ ਦੀ ਗਰਮੀ ਦੇ ਵਿੱਚ ਸਾਡਾ ਹਿਊਮਨ ਬੀਇੰਗ ਦਾ ਅੱਗੇ ਵੀ ਮੈਂ ਦੱਸਿਆ ਬੁਰਾ ਹਾਲ ਹੈ, ਅਤੇ ਉਹਨਾਂ ਦਾ ਜਾਨਵਰਾਂ ਜਿਹੜੇ ਦੱਸ ਵੀ ਨਹੀਂ ਸਕਦੇ, ਮੂੰਹੋਂ ਬੋਲ ਵੀ ਨਹੀਂ ਸਕਦੇ, ਉਹਨਾਂ ਦਾ ਬੁਰਾ ਹਾਲ ਹੈ। ਕਈ ਵਾਰੀ ਮੈਂ ਕੋਲੇਜ ਤੋਂ ਆਉਂਦਾ ਜਾਂ ਬਾਹਰ ਹੋ ਕੇ ਆਉਂਦਾ, ਕਈ ਇਹੋ ਜਿਹੇ ਜਾਨਵਰ ਉਹਨਾਂ ਦੀ ਜੀਭਾਂ ਨਿਕਲੀ ਦੀਆਂ, ਜੀਭ ਨਿਕਲੀ ਦੀ ਗਰਮੀ ਕਰਕੇ। ਗਰਮੀ ਦੇ ਉੱਤੋਂ ਉਹਨਾਂ ਪਾਣੀ ਦਾ ਪਿਆਸ ਉਹਨਾਂ ਨੂੰ ਮਤਲਬ ਲਾਗੇ ਛਾਗੇ ਪਾਣੀ ਵਾਸਤੇ ਕੋਈ ਜਿਹੜੀ ਵਿਵਸਥਾ ਨਹੀਂ ਕੀਤੀ ਗਈ, ਉਹਨਾਂ ਕਰਕੇ ਉਹਨਾਂ ਦਾ ਬੁਰਾ ਹਾਲ ਹੈ, ਡੈਥ ਹੋਈ ਦੀ ਹੁੰਦੀ ਹੈ ਪਸ਼ੂ ਪੰਛੀਆਂ ਦੀ। ਵਿੱਚ ਜਾਨਵਰ ਹੋਰ ਵੀ ਐਡ ਹੈਗੇ ਆ ਸਾਡੇ ਅਵਾਰਾ ਜਿਹੜੇ ਬੇਸਹਾਰਾ ਅਸੀਂ ਕਹਿ ਸਕਦੇ ਕੁੱਤੇ ਹੈਗੇ ਆ।
ਇਹ ਪਹਿਲ ਜਦੋਂ ਸ਼ੁਰੂਆਤ ਕੀਤੀ ਇਸ ਕੰਮ ਦੀ ਤੇ ਉਸ ਤੋਂ ਬਾਅਦ ਤੁਸੀਂ ਲੋਕਾਂ 'ਚ ਜਾਂ ਆਪਣੇ ਆਪ ਦੇ ਵਿੱਚ ਜਾਂ ਕੁਦਰਤੀ ਜੀਵਾਂ ਦੇ ਵਿੱਚ ਕੋਈ ਬਦਲਾਅ ਦੇਖਿਆ? ਕੋਈ ਅਜਿਹੀ ਖਾਸ ਘਟਨਾ ਜੋ ਤੁਹਾਨੂੰ ਯਾਦ ਹੋਵੇ?
ਖਾਸ ਘਟਨਾ ਹੈ ਭਾਅ ਜੀ ਕਿ ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ, ਕੁਛ ਨਾ ਕੁਛ ਬਦਲਾਅ ਹੁੰਦਾ ਜੀਵਨ 'ਚ। ਉਹ ਸਾਡੇ ਵੀ ਹੁੰਦਾ, ਆਪਣੇ ਜੀਵਨ 'ਚ ਵੀ ਹੁੰਦਾ, ਦੂਜਿਆਂ ਦੇ ਜੀਵਨ 'ਚ ਵੀ ਹੁੰਦਾ। ਮੇਰੇ ਜੀਵਨ 'ਚ ਇਹ ਹੈ ਕਿ ਚਲੋ ਕੋਈ ਵੀ ਸੇਵਾ ਕਾਰਜ ਦਾ ਕੰਮ ਕਰਨਾ, ਮੈਂ ਕੋਈ ਇਹ ਨਹੀਂ ਰੱਖੇ ਦੀ ਕਿ ਮੈਨੂੰ ਪਬਲਿਸਿਟੀ ਚਾਹੀਦੀ ਹੈ, ਨੇਮ ਚਾਹੀਦਾ, ਨਹੀਂ, ਕਿ ਕਿਸੇ ਪਸ਼ੂ ਪੰਛੀ ਹੋ ਗਏ, ਚਾਹੇ ਹਿਊਮਨ ਬੀਇੰਗ ਹੋ ਗਏ, ਕੋਈ ਮੇਰੇ ਕੋਲ ਆ ਜਾਂਦਾ ਅਤੇ ਮੇਰਾ ਬਦਲਾਵ ਦਾ ਇਹੀ ਹੈ ਕਿ ਉਹਨਾਂ ਨੂੰ ਨਿਸਵਾਰਥ ਭਾਵ ਨਾਲ ਸੇਵਾ ਕਰਨੀ, ਕਿ ਉਹਨਾਂ ਨੂੰ ਲੱਗੇ ਕਿ ਨਿਸਵਾਰਥ ਭਾਵ ਨਾਲ ਸੇਵਾ ਹੋਈ, ਕੋਈ ਕਿ ਇਹਦੇ 'ਚ ਕੋਈ ਆਪਣਾ ਸਵਾਰਥ ਹੈ ਨਹੀਂ ਹੈ।
ਤੁਸੀਂ ਪ੍ਰਾਈਵੇਟ, ਹਾਂਜੀ,
ਬਾਕੀ ਬਾਕੀ ਇਹ ਹੈ ਕਿ ਜਦੋਂ ਮੈਂ ਕੋਈ ਸੋਸ਼ਲ ਮੀਡੀਆ 'ਤੇ ਅਪਲੋਡ ਕਰਨਾ, ਉਹਦਾ ਬਦਲਾਅ ਮੈਨੂੰ ਉਹ ਦੇਖਣ ਨੂੰ ਮਿਲਦਾ ਕਿ ਕੋਈ ਦੇਖੇ, ਕੋਈ ਪ੍ਰੇਰਿਤ ਹੁੰਦਾ, ਮੈਨੂੰ ਇਹ ਆਪਣੇ ਵਧੀਆ ਲੱਗਦਾ।
ਤੁਸੀਂ ਇੱਕ ਪ੍ਰਾਈਵੇਟ ਕਾਲਜ ਦੇ ਵਿੱਚ ਪ੍ਰੋਫੈਸਰ ਦੇ ਰੂਪ ਦੇ ਵਿੱਚ ਕੰਮ ਕਰਦੇ ਹੋ।
ਹਾਂਜੀ ਹਾਂਜੀ।
ਆਪਣੇ ਪ੍ਰੋਫੈਸ਼ਨਲ ਜ਼ਿੰਮੇਵਾਰੀਆਂ ਦੇ ਨਾਲ ਨਾਲ ਸਮਾਜ ਸੇਵਾ ਲਈ ਜਿਹੜਾ ਉਹ ਵੀ ਸਮਾਂ ਕੱਢਦੇ ਹੋ, ਕਿਵੇਂ?
ਸੇਵਾ ਚਲੋ ਟਾਈਮ ਕੱਢਣਾ ਔਖਾ ਹੁੰਦਾ, ਇਹ ਨਹੀਂ ਕਿ ਮੈਂ ਕਹਾਂ ਸੌਖਾ ਹੁੰਦਾ, ਪਰ ਅੱਜ ਕੱਲ੍ਹ ਦਾ ਬਿਜ਼ੀ ਸ਼ਡਿਊਲ ਹੈ, ਇੰਨਾ ਵੀ ਨਹੀਂ ਬਿਜ਼ੀ ਕਿ ਕੋਈ ਸੇਵਾ ਦਾ ਕੰਮ ਕਰਨਾ, ਆਈ ਹੋਰ ਕੰਮਾਂ ਨੂੰ ਵੀ ਕਰ ਸਕਦੇ ਹਾਂ ਟਾਈਮ, ਪਰ ਸੇਵਾ ਦੇ ਕੰਮ ਨੂੰ ਆਈ ਅੱਧਾ ਘੰਟਾ, ਘੰਟਾ, ਕੁਛ ਨਾ ਕੁਛ ਸਮਾਂ ਜ਼ਰੂਰ ਕੱਢ ਸਕਦੇ ਹਾਂ। ਮੈਂ ਕਿਸੇ ਵੇਲੇ ਸਵੇਰੇ ਸੇਵਾ ਦਾ ਕੰਮ ਕਰ ਲੈਂਦਾ ਜਾਂ ਕੋਲੇਜ ਦੇ ਦੌਰਾਨ ਵਿੱਚ ਕਰ ਲੈਂਦਾ, ਕੋਲੇਜ ਤੋਂ ਆ ਕੇ ਵੀ ਕਰ ਲੈਂਦਾ, ਕਿ ਕੁਛ ਨਾ ਕੁਛ ਟਾਈਮ ਇੱਕ ਦਿਹਾੜੀ 'ਚ ਕੱਢ ਸਕਦੇ ਹਾਂ। ਚੌਵੀ ਘੰਟੇ 'ਚੋਂ ਆਪਣਾ ਟਾਈਮ ਇੱਕ ਘੰਟਾ, ਦੋ ਘੰਟੇ ਅਸੀਂ ਕੱਢ ਸਕਦੇ ਹਾਂ ਸੇਵਾ ਵਾਸਤੇ।
ਤੁਸੀਂ ਜਿਵੇਂ ਦੱਸਿਆ ਵੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਜਿਹੜਾ ਆਪਣੀਆਂ ਜੋ ਵੀ ਕਰਦੇ ਹੋ ਐਕਟੀਵਿਟੀ ਉਹ ਪਾਉਂਦੇ ਹੋ, ਤੁਹਾਡੇ ਵਿਦਿਆਰਥੀ ਵੀ ਦੇਖਦੇ ਹੋਣਗੇ, ਉਹ ਕਿੱਦਾਂ ਦੀ ਪ੍ਰਤੀਕਿਰਿਆ ਉਹ ਤੁਹਾਨੂੰ ਦਿੰਦੇ ਆ, ਕੀ ਕਹਿੰਦੇ ਆ ਤੁਹਾਨੂੰ?
ਸੋਸ਼ਲ ਮੀਡੀਆ 'ਤੇ ਮੇਰੇ ਨਾਲ ਹੀ ਮੇਰੇ ਵਿਦਿਆਰਥੀ ਸਕੂਲ ਦੇ ਵੀ ਜੁੜੇ ਦੇ ਹੈ, ਕੋਲੇਜ ਦੇ ਵੀ ਜੁੜੇ ਦੇ ਆ, ਹੋਰ ਵੀ ਵਿਦਿਆਰਥੀ ਹੈਗੇ ਜਿਹਨਾਂ ਨੂੰ ਮੈਂ ਕਦੇ ਮਿਲਿਆ ਨਹੀਂ। ਉਹ ਕਈ ਵਾਰੀ ਮੈਨੂੰ ਮਿਲਦੇ ਆ, ਉਹ ਪ੍ਰਤੀਕਿਰਿਆ ਉਹਨਾਂ ਦੀ ਇਹ ਹੁੰਦੀ ਹੈ, ਕਮੈਂਟ ਇਹ ਹੁੰਦੇ ਆ ਕਿ ਉਹਨਾਂ ਨੂੰ ਬੜਾ ਵਧੀਆ ਲੱਗਦਾ। ਅਤੇ ਵਧੀਆ ਲੱਗਦਾ ਮੈਨੂੰ, ਉਹ ਜ਼ਿਆਦਾ ਵਧੀਆ ਲੱਗਦਾ ਕਿ ਉਹ ਪ੍ਰੇਰਿਤ ਹੁੰਦੇ ਆ ਕਿ ਕੁਛ ਨਾ ਕੁਛ ਕਰਦੇ ਆ ਉਪਰਾਲਾ। ਪਿੱਛੇ ਜਿਹੇ ਮੈਂ ਹੀ ਵੀਡੀਓ ਪਾਈ ਜਿਹੜੀ ਹੈਗੀ ਆ ਪਿਆਲੇ ਵਾਲੀ, ਅਤੇ ਮੈਨੂੰ ਇੱਕ ਦੋ ਬੱਚਿਆਂ ਨੇ ਕਿਹਾ ਆਈ ਛੱਤ 'ਤੇ ਪਿਆਲੇ ਰੱਖੇ ਦੇ ਆ, ਉਹ 'ਚ ਮੈਨੂੰ ਵੀਡੀਓ ਦਿਖੀ, ਫਿਰ ਮੈਂ ਪਾਣੀ ਪਾਇਆ, ਮੈਨੂੰ ਉਹ ਬੜਾ ਚੰਗਾ ਲੱਗਿਆ। ਬਾਕੀ ਮੇਰੇ ਨਾਲ ਜਿਹੜੇ ਵਿਦਿਆਰਥੀ ਜੁੜੇ ਦੇ, ਮੈਂ ਉਹਨਾਂ ਨਾਲ ਪੂਰਾ ਇਹ ਨਹੀਂ ਕਿ ਇਕੱਲਾ ਪ੍ਰੋਫੈਸ਼ਨ ਕਿ ਮੈਂ ਸੈਲਰੀ ਲੈਣੀ ਹੈ ਕੋਲੇਜ ਤੋਂ ਜਾਂ ਮੈਂ ਕੋਈ ਪ੍ਰੋਫੈਸ਼ਨ 'ਚ ਕੰਮ ਕਰਨ ਡਿਆ ਕਿ ਉੱਥੋਂ ਸੈਲਰੀ ਲੈਣੀ ਹੈ ਇਕੱਲੀ, ਕੁਛ ਨਾ ਕੁਛ ਸਿਖਾਈਏ ਬੱਚਿਆਂ ਨੂੰ ਅਲੱਗ ਚੀਜ਼, ਕਿ ਉਹਨਾਂ ਨੂੰ ਇੱਕ ਸੇਵਾ ਭਾਵਨਾ ਦੀ ਉਹਨਾਂ ਦੇ ਅੰਦਰ ਇੱਕ ਜਾਗ ਹੋਏ, ਕਿ ਉਹ ਉਮੰਗ ਹੋਏ ਕਿ ਸੇਵਾ ਭਾਵਨਾ ਹੀ ਸਮਾਜ 'ਚ ਕੁਛ ਨਾ ਕੁਛ ਕਰੀਏ।
ਗਰਮੀ ਦੇ ਮਹੀਨਿਆਂ ਵਿੱਚ ਬੇਜ਼ਬਾਨੇ ਜੀਵਾਂ ਦੀ ਮਦਦ ਲਈ ਹੋਰ ਕਿਹੜੇ ਕਦਮ ਚੁੱਕਣੇ ਚਾਹੀਦੇ ਤੁਹਾਡੇ ਖਿਆਲ ਦੇ ਵਿੱਚ, ਜੋ ਸਮਾਜ ਜਾਂ ਸਰਕਾਰ ਨੂੰ ਕਰਨੇ ਚਾਹੀਦੇ ਨੇ?
ਸਰਕਾਰ ਨੂੰ ਭਾਅ ਜੀ ਮੈਂ ਹਮੇਸ਼ਾ ਸੈਕਿੰਡ ਰੱਖਣਾ, ਪਹਿਲਾਂ ਆਪਣੇ ਆਪ ਨੂੰ ਹੀ, ਕਿ ਪਹਿਲਾਂ ਅਸੀਂ ਆਪੇ ਕੁਛ ਨਾ ਕੁਛ ਉਪਰਾਲਾ ਕਰੀਏ, ਪ੍ਰਯਾਸ ਕਰੀਏ ਜਿਹਨੂੰ ਕਹਿੰਦੇ। ਗਰਮੀਆਂ ਦੇ ਵਿੱਚ ਮੇਰੇ ਹਿਸਾਬ ਨਾਲ ਅਗਰ ਤੁਹਾਡੇ ਕੋਲ ਜਗ੍ਹਾ ਹੈਗੀ ਹੈ ਘਰ ਦੇ ਬਾਹਰ, ਕੁਛ ਨਾ ਕੁਛ ਇੱਕ ਡੰਪ ਬਣਾ ਲਈਏ, ਵਾਟਰ ਕੋਈ ਟੈਂਕ ਬਣਾ ਲਈਏ ਕਿ ਜਿਹੜੇ ਗਾਵਾਂ ਬੇਸਹਾਰਾ ਹੈਗੀ ਹੈ, ਜਾਨਵਰ ਕੁੱਤੇ ਹੈਗੇ। ਅਗਰ ਨਹੀਂ ਜਗ੍ਹਾ ਤਾਂ ਮੇਰੇ ਹਿਸਾਬ ਨਾਲ ਕੋਈ ਟੱਬ ਰੱਖ ਲਈਏ, ਬਾਲਟੀ ਰੱਖ ਲਈਏ, ਜਿਹਨਾਂ ਕੋਈ ਨਾ ਕੋਈ ਜਾਨਵਰ ਆ ਕੇ ਪਾਣੀ ਪੀ ਲਏ। ਬਾਕੀ ਛੱਤ 'ਤੇ ਮੇਰੇ ਹਿਸਾਬ ਨਾਲ ਮੈਂ ਇੱਕ ਨਿਵੇਦਨ ਵੀ ਕਰਨਾ ਸਾਰਿਆਂ ਅੱਗੇ, ਕੁਛ ਨਾ ਕੁਛ ਅਸੀਂ ਇੱਕ ਪਿਆਲਾ ਰੱਖ ਲਈਏ, ਦੋ ਰੱਖ ਲਈਏ। ਇੱਕ ਇਹ ਵੀ ਵਹਿਮ ਵੀ ਹੈਗੇ ਆ। ਪਿੱਛੇ ਜਿਹੇ ਮੈਂ ਵੀਡੀਓ ਪਾਈ ਜਦੋਂ ਚਾਰ ਪੰਜ ਸਾਲ ਪਹਿਲਾਂ, ਅਤੇ ਮੈਨੂੰ ਇੱਕ ਟੀਚਰ ਹੀ ਕਹਿੰਦੇ ਕਹਿੰਦੇ ਆ ਉੱਪਰ ਰੱਖਣ ਨਾਲ ਗਰੀਬੀ ਆਉਂਦੀ ਹੈ ਘਰ 'ਚ। ਮੈਨੂੰ ਆਇਆ ਯਾਰ ਇੱਕ ਦੋ ਪਿਆਲੇ ਰੱਖ ਕੇ ਕਿਹੜੀ ਗਰੀਬੀ ਘਰ ਆਈ ਨਹੀਂ, ਕੋਈ ਜਾਨਵਰ ਆ ਕੇ ਪਾਣੀ ਪੀ ਜੇ ਉਹਦੇ ਕਰਕੇ ਗਰੀਬੀ ਆਈ ਨਹੀਂ। ਮਤਲਬ ਅਲੱਗ ਅਲੱਗ ਬ੍ਰਹਮ ਹੈ।
ਵਹਿਮਾਂ 'ਚ ਨਹੀਂ ਪਵੋ, ਕੁਛ ਨਾ ਕੁਛ ਪ੍ਰਿਆਸ ਕਰੋ ਜਾਨਵਰਾਂ ਲਈ, ਇਨਸਾਨਾਂ ਲਈ ਵੀ ਪ੍ਰਿਆਸ ਕਰੋ ਕਿ ਕੋਈ ਤੁਹਾਡੇ ਕੋਲ ਨੀਡੀ ਪਰਸਨ ਕਦੀ ਆਉਂਦਾ ਤਾਂ ਉਹਦਾ ਕੁਛ ਨਾ ਕੁਛ ਹੱਲ ਕਰੀਏ, ਤੁਹਾਨੂੰ ਲੱਗਦਾ ਕਿ ਉਹਨੂੰ ਲੋੜ ਹੈਗੀ ਹੈ।
ਤੁਸੀਂ ਨਿਰੰਤਰ ਲੋਕ ਭਲਾਈ ਦੇ ਕੰਮਾਂ ਵਿੱਚ ਅੱਗੇ ਰਹਿੰਦੇ ਹੋ। ਇਸ ਤੋਂ ਇਲਾਵਾ ਹੋਰ ਕਿਹੜੇ ਸਮਾਜ ਭਲਾਈ ਸੇਵਾ ਦੇ ਜਿਹੜੇ ਕੰਮ ਜਿਹੜੇ ਤੁਸੀਂ ਅ, ਕਰਦੇ ਹੋ?
ਸਮਾਜ ਭਲਾਈ ਦੇ ਕੰਮ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ, ਮੀਨਸ ਕਿ ਕੋਈ ਸਾਡੇ ਕੋਲ ਨੀਡੀ ਕਈ ਵੇਲੇ ਆ ਜਾਂਦੀ ਹੈ, ਕੇਸ ਆ ਜਾਂਦੇ ਆ, ਕੋਈ ਪੇਸ਼ੈਂਟ ਹੋ ਗਿਆ, ਫਿਰ ਅਸੀਂ ਵੈਰੀਫਾਈ ਕਰਨੇ ਆ ਉਹਨਾਂ ਦਾ, ਅਸੀਂ ਕੁਛ ਨਾ ਕੁਛ ਉਹਨਾਂ ਨੂੰ ਹੈਲਪ ਕਰਨੇ, ਚਾਹੇ ਮੈਡੀਸਿਨ ਦੀ ਹੋ ਗਈ, ਚਾਹੇ ਕੋਈ ਪੈਸੇ ਦੀ। ਐ ਨਹੀਂ ਕਿ ਮੈਂ ਹਜ਼ਾਰਾਂ ਪੈਸੇ ਉਹਨਾਂ ਨੂੰ ਦੇ ਦੇਣਾ, ਕੋਈ ਪੰਜਾਹ ਸੌ ਕੁਛ ਨਾ ਕੁਛ ਹੈਲਪ ਕਰ ਦਿੰਦੇ ਹਾਂ। ਬਾਕੀ ਹਰ ਮਹੀਨੇ ਕੁਛ ਨਾ ਕੁਛ ਪ੍ਰਿਆਸ ਰਹਿੰਦਾ ਸਾਡਾ ਅਲੱਗ ਕਰੀਏ। ਸਰਦੀਆਂ 'ਚ ਗਰਮ ਕੱਪੜਾ ਅਭਿਆਨ ਹੋ ਗਿਆ, ਮੇਰੇ ਸੱਤ ਅੱਠ ਸਾਲ ਹੋ ਗਏ ਗਰਮ ਕੱਪੜਾ ਅਭਿਆਨ ਚਲਾਇਆ ਦਾ। ਕੱਪੜੇ ਦੇਣੇ ਲੋਕਾਂ ਨੂੰ, ਲੋਕੀ ਦੇ ਦਿੰਦੇ ਕੱਪੜਾ, ਅਸੀਂ ਛਾਂਟੀ ਕਰ ਲੈਂਦੇ ਹਾਂ, ਫਿਰ ਅਲੱਗ ਅਲੱਗ ਜਗ੍ਹਾ ਜਾ ਕੇ ਉਹਨਾਂ ਨੂੰ ਦੇ ਦਿੰਦੇ ਹਾਂ।
ਪਠਾਨਕੋਟ ਦੇ ਅ, ਲੋਕਾਂ ਨੂੰ ਤੁਹਾਡੀ ਇਸ ਪਹਿਲ ਤੋਂ ਕਿਵੇਂ ਜੋੜਿਆ ਜਾ ਸਕਦਾ ਹੈ, ਤਾਂ ਜੋ ਵੱਧ ਤੋਂ ਵੱਧ ਲੋਕ ਇਸ ਦਾ ਹਿੱਸਾ ਲੈ ਸਕਣ?
ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਦੇ ਆਪਣੇ ਸਾਡੇ ਭੋਏ ਦੇ ਮੈਂ ਸਾਰਿਆਂ ਨੂੰ ਇਹੀ ਨਿਵੇਦਨ ਕਰਨਾ ਕਿ ਚਲੋ ਮੇਰੇ ਨਾਲ ਜੁੜਨਾ ਜਾਂ ਪਹਿਲ ਨਾਲ ਜੁੜਨਾ ਅਲੱਗ ਗੱਲ ਹੈ, ਤੁਸੀਂ ਆਪਣੇ ਪ੍ਰਿਆਸ ਕਰੋ ਖੁਦ ਘਰ, ਪਹਿਲਾਂ ਆਪਣੇ ਸ਼ੁਰੂਆਤ ਖੁਦ ਤੋਂ ਕਰੋ ਕਿ ਪਿਆਲਾ ਰੱਖ ਲਓ, ਕੁਛ ਨਾ ਕੁਛ ਕਰੋ ਕਿ ਮੇਰੇ ਨਾਲ ਜੁੜ ਜੁੜੋ ਨਹੀਂ ਜੁੜੋ, ਪਰ ਪ੍ਰਿਆਸ ਕੁਛ ਨਾ ਕੁਛ ਕਰੋ ਕਿ ਆਈ ਜੀਵਨ 'ਚ ਕੁਛ ਕਰੀਏ ਅਲ ਦੂਸਰੇ ਬੰਦੇ ਲਈ ਕਿ ਕਿਸੇ ਨੂੰ ਫਾਇਦਾ ਹੋ ਸਕੇ ਸਾਡੇ ਤੋਂ।
ਇਸ ਪਹਿਲ ਨੂੰ ਅੱਗੇ ਵਧਾਉਣ ਲਈ ਤੁਹਾਡੀ ਅਗਲੀ ਯੋਜਨਾ ਕੀ ਹੈ? ਕਿ ਤੁਸੀਂ ਇਹਨੂੰ ਹੋਰ ਵੀ ਸ਼ਹਿਰਾਂ ਦੇ ਵਿੱਚ ਜਾਂ ਜ਼ਿਲ੍ਹਿਆਂ ਦੇ ਵਿੱਚ ਲਿਜਾਣਾ ਚਾਹੁੰਦੇ ਹੋ?
ਮੇਰਾ ਪ੍ਰਿਆਸ ਰਹਿੰਦਾ ਕਿ ਕੁਛ ਨਾ ਕੁਛ ਸਿੱਖੇ ਮੇਰੇ ਤੋਂ, ਜ਼ਿਲ੍ਹੇ ਸਿੱਖ ਲਏ, ਪੂਰੇ ਪੰਜਾਬ 'ਚ ਸਿੱਖ ਲਏ। ਮੈਂ ਵੀ ਕਿਸੇ ਕੋਲ ਪ੍ਰੇਰਿਤ ਹੁੰਦਾ ਕਿ ਨਹੀਂ ਕਿ ਮੈਂ ਖੁਦ ਹੀ ਸਾਰਾ ਕੁਛ ਕਰਨਾ। ਕਈ ਵੇਲੇ ਮੈਂ ਵੀਡੀਓ ਦੇਖਣਾ, ਸਾਡੇ ਪੱਤਰਕਾਰ ਬੰਧੂ ਦੀ ਵੀ ਹੁੰਦੀ ਹੈ, ਕੋਈ ਸਾਡੇ ਨਾਲ ਜੁੜੇ ਦੇ ਸੋਸ਼ਲ ਵਰਕਰ ਦੀ, ਉਹਦੀ ਵੀਡੀਓ ਦੇਖਣਾ, ਮੈਨੂੰ ਜੋ ਇੰਸਪੀਰੇਸ਼ਨ ਕਿਸੇ ਕੋਲ ਮਿਲਦੀ ਹੈ ਨਾ, ਮੈਂ ਅਡੋਪਟ ਕਰ ਲੈਂਦਾ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਸਮਾਜ ਸੇਵਾ ਅਤੇ ਕੁਦਰਤ ਦੀ ਸੰਭਾਲ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਮੇਰੀ ਹਰ ਵੇਲੇ ਇਹੀ ਪ੍ਰਿਆਸ ਹੈ ਕਿ ਆਪਣੇ ਯੁਵਾ ਪੀੜ੍ਹੀ ਨੂੰ ਮੈਂ ਨਿਵੇਦਨ ਕਰਨਾ ਹੱਥ ਜੋੜ ਕੇ ਆਪਣੇ ਕਿ ਕੁਛ ਨਾ ਕੁਛ ਪ੍ਰਿਆਸ ਕਰੀਏ, ਇਕੱਲੇ ਇੱਕ ਸੋਸ਼ਲ ਮੀਡੀਆ ਤੱਕ ਨਹੀਂ ਸੀਮਿਤ ਰਹਿਣ ਦੀ ਹੈ ਕਿ ਮੈਂ ਫੋਟੋ ਸੈਸ਼ਨ ਤੱਕ ਕੀਤੀ ਹੈ, ਫੋਟੋ ਖਿਚਾ ਲਈ ਹੈ, ਕੰਮ ਮੁੱਕਿਆ। ਕੁਛ ਨਾ ਕੁਛ ਫੋਟੋ ਸੈਸ਼ਨ ਤੋਂ ਇਲਾਵਾ ਕੰਮ ਕਰੀਏ। ਬਾਕੀ ਯੁਵਾਵਾਂ ਨੂੰ ਮੇਰਾ ਇਹੀ ਨਿਵੇਦਨ ਰਹਿੰਦਾ, ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਅਤੇ ਗੁਰੂਜਨਾਂ ਦੀ ਜਿਹੜਾ ਹੈਗਾ ਉਹਨਾਂ ਦਾ ਮਾਨ ਸਨਮਾਨ ਕਰੋ। ਬਾਕੀ ਜੁੜੋ ਸੰਸਥਾਵਾਂ ਨਾਲ, ਜੁੜੋ ਐਨ ਜੀ ਓ ਨਾਲ, ਜਿਹੜੀ ਹੈਗੀ ਹੈ ਤੁਹਾਨੂੰ ਸਹੀ ਲੱਗਦੀ ਉਹਨਾਂ ਨਾਲ ਜੁੜੋ, ਕੰਮ ਕਰੋ ਸਮਾਜ ਭਲਾਈ ਦੇ, ਆਪਣਾ ਵੀ ਨਾਮ ਰੋਸ਼ਨ ਕਰੋ, ਦੇਸ਼ ਦਾ ਵੀ ਨਾਮ ਰੋਸ਼ਨ ਹੋ ਜਾਏਗਾ।